ਡੱਲੇਵਾਲ ਸਾਹਿਬ ਨੇ, ਉਹਨਾਂ ਦੀ ਟੀਮ ਨੇ ਬੜਾ ਵੱਡਾ ਫੈਸਲਾ ਕੀਤਾ ਹੈ। ਇਹ ਜਿਹੜੀ ਚੀਜ਼ ਆ, ਇਹ ਤਾਂ ਪਹਿਲੇ ਦਿਨ ਹੀ ਹੋ ਜਾਣੀ ਸੀ। ਜਿਹੜੀ ਮੀਟਿੰਗ ਵਾਲੀ ਗੱਲ ਸੀ, ਉਹ ਤਾਂ ਪਹਿਲੇ ਦਿਨ ਹੀ, ਜੇ ਉਹ ਮੀਟਿੰਗ ਵਾਲੀ ਗੱਲ ਕਰਦੇ, ਉਹ ਤਾਂ ਪਹਿਲੇ ਦਿਨ ਤੋਂ ਹੀ ਸੈਂਟਰ ਗਵਰਨਮੈਂਟ, ਜਾਂ ਜੇ ਸੈਂਟਰ ਗਵਰਨਮੈਂਟ ਦੀ ਗੱਲ ਮੈਂ ਨਾ ਕਰਦੇ ਹੋਏ ਐਗਰੀਕਲਚਰ ਮਿਨਿਸਟਰ ਦੀ ਗੱਲ ਕਰਾਂ, ਉਹ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਅਸੀਂ ਜਿਹੜੀ ਆ ਗੱਲਬਾਤ ਕਰਨ ਨੂੰ ਹਮੇਸ਼ਾ ਤਿਆਰ ਆ। ਪਰ ਉਸ ਵੇਲੇ ਗੱਲ ਕੀ ਸੀ? ਡਿਮਾਂਡ ਇਹ ਸੀ ਉਹਨਾਂ ਦੀ ਬਈ ਅਸੀਂ ਐਮਐਸਪੀ ਦੇਸ਼ 'ਚ ਲਾਗੂ ਕਰਾਉਣੀ ਹੈ। ਅਸੀਂ ਗੱਲ ਕਰ ਰਹੇ ਸੀ ਵੀ ਆਪਾਂ ਪੰਜਾਬ ਪਿੱਛੇ, ਦੇਸ਼ ਦੇ ਵਿੱਚ ਦੇਸ਼ ਦੀ ਲੜਾਈ ਅਲੱਗ-ਅਲੱਗ ਸੂਬੇ ਆ, ਦੇਸ਼ ਦੀ ਲੜਾਈ ਬਹੁਤ ਲੋਕ ਬੈਠੇ ਆ ਉੱਥੇ, ਬੀਜੇਪੀ ਦੀਆਂ ਗਵਰਨਮੈਂਟਸ ਨੇ, ਸਰਕਾਰਾਂ ਨੇ ਜ਼ਿਆਦਾਤਰ ਦੇਸ਼ 'ਚ, ਉਹ ਆਪਣੇ ਆਪ ਦੇਖ ਲੈਣਗੇ ਵੀ ਉਹ ਆਪਣੀ ਸਟੇਟ ਨੂੰ ਸਟੇਟ ਵਾਈਜ਼ ਦੇਣਾ ਚਾਹੁੰਦੇ ਆ, ਸੈਂਟਰ ਵੱਲੋਂ ਦੇਣਾ ਚਾਹੁੰਦੇ ਆ। ਉਹਨਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਉਹਨਾਂ ਨੇ ਤਾਂ ਕਦੇ ਆ ਕੇ ਡਿਮਾਂਡ ਹੀ ਨਹੀਂ ਕੀਤੀ। ਜੇ ਉਹ ਡਿਮਾਂਡ ਕਰਨ, ਸਭ ਤੋਂ ਵੱਡੀ ਸਟੇਟ ਮੱਧਿਆ ਪ੍ਰਦੇਸ਼, ਉੱਥੇ ਬੀਜੇਪੀ ਆ, ਉਹਨਾਂ ਦੇ ਮੁੱਖ ਮੰਤਰੀ ਨਾਲ ਕਰਨ। ਮੱਧਿਆ ਪ੍ਰਦੇਸ਼ ਦੇ ਹੀ ਐਗਰੀਕਲਚਰ ਮਿਨਿਸਟਰ ਨੇ ਚੌਹਾਨ ਸਾਹਿਬ, ਉਹਨਾਂ ਨਾਲ ਕਰਨ। ਉਹ ਤੋਂ ਵੱਡੀ ਸਟੇਟ ਯੂਪੀ, ਯੂਪੀ 'ਚ ਬੀਜੇਪੀ ਦੀ ਸਰਕਾਰ ਆ, ਉਹ ਆਪਣੇ ਯੋਗੀ ਸਾਹਿਬ ਨਾਲ ਗੱਲ ਕਰਨਗੇ, ਕਿਸਾਨ ਸੰਗਠਨ ਨਾਲ ਜੇ ਲੋੜ ਹੋਊ ਉਹਨਾਂ ਨੂੰ। ਉਦੋਂ ਬਾਅਦ ਉੜੀਸਾ ਵਰਗੀ ਸਟੇਟ ਆ, ਉੱਥੇ ਬੀਜੇਪੀ, ਉਹ ਆਪਣੇ ਮੁੱਖ ਮੰਤਰੀ ਨਾਲ ਕਰਨਗੇ। ਗੁਜਰਾਤ ਆ, ਮਹਾਰਾਸ਼ਟਰ ਹੈ, ਜਿੱਥੇ ਸਭ ਤੋਂ ਵੱਡੇ ਕਿਸਾਨ ਮੂਵਮੈਂਟ ਚੱਲਦੀਆਂ, ਉੱਥੇ ਬੀਜੇਪੀ ਦੀ ਮੁੱਖ ਮੰਤਰੀ ਨੇ, ਉਹ ਕਰਨਗੇ। ਆਪਾਂ ਨੂੰ ਕਿਹਨੇ ਜ਼ਿੰਮੇਵਾਰੀ ਦਿੱਤੀ ਹੈ? ਆਪਾਂ ਨੂੰ ਜ਼ਿੰਮੇਵਾਰੀ ਕਿਹੜੇ ਦੇਸ਼ ਦੀ ਦਿੱਤੀ ਹੈ? ਆਪਾਂ ਨੂੰ ਤਾਂ ਜ਼ਿੰਮੇਵਾਰੀ ਆਪਣੇ ਪੰਜਾਬ ਦੀ ਆ। ਕਿਸਾਨ ਲੀਡਰਾਂ ਨੂੰ ਹਮੇਸ਼ਾ ਕਹਿੰਦੇ ਆ ਵੀ ਪੰਜਾਬ ਦੀ ਗੱਲ ਕਰਕੇ ਜੋ ਪੰਜਾਬ ਦੀਆਂ ਫਸਲਾਂ ਲਈ ਜੋ ਕੁਝ ਜਿਹੜੀਆਂ ਫਸਲਾਂ ਲਈ ਚਾਹੀਦਾ, ਹੁਣ ਤਾਂ ਮੀਟਿੰਗ ਸ਼ੁਰੂ ਹੋ ਗਈ, ਹੁਣ ਤਾਂ ਕੋਈ ਰੌਲਾ ਹੀ ਨਹੀਂ। ਹੁਣ ਉਸ ਮੀਟਿੰਗ 'ਚ ਜੋ ਕੁਝ ਪੰਜਾਬ ਲਈ ਚਾਹੀਦਾ, ਅਸੀਂ ਪੰਜਾਬ ਦੇ ਲਈ ਉਹ ਹਰ ਕੁਝ ਕਰਨ ਲਈ ਤਿਆਰ ਆ, ਪਰ ਤੁਸੀਂ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਦੀ ਲਓ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਲਓ, ਤਾਂ ਗੱਲ ਅੱਗੇ ਚੱਲੂਗੀ। ਤੁਸੀਂ ਮੱਲੋ ਮੱਲੀ ਭਾਰ ਆ ਜਿਹੜਾ ਉਹ ਦੇਸ਼ ਦਾ ਪਾਇਆ। ਦੇਸ਼ ਦੀ ਲੀਡਰਸ਼ਿਪ ਤਾਂ ਜਿਹੜੀ ਆ ਕਿਸਾਨਾਂ ਦੀ ਕੁਝ ਕਹਿ ਹੀ ਨਹੀਂ ਰਹੀ, ਉਹ ਤਾਂ ਸਾਰੇ ਜਗ੍ਹਾ ਬੀਜੇਪੀ ਨੂੰ ਇਲੈਕਟ ਕਰ ਰਹੀ ਹੈ, ਸਿਲੈਕਟ ਕਰ ਰਹੀ ਆ। ਮੈਂ ਇਹ ਕਹਿਣਾ, ਬਾਰ-ਬਾਰ ਇਹ ਮੈਂ ਗੱਲ ਕਹਿਣਾ ਵੀ ਆਪਣੇ ਆਪ ਨੂੰ ਵੀ ਆਪਾਂ ਤਕਲੀਫ ਚ ਪਾਉਨੇ ਆ, ਕਾਹਦੇ ਲਈ ਜੀ? ਕੋਈ ਬੈਠਾ ਹੋਰ ਦੇਸ਼ ਦਾ, ਕੋਈ ਵੀ ਕੋਈ ਕਿਸਾਨ ਹੋਰ ਲੀਡਰ ਕੋਈ ਦੇਸ਼ ਚੋਂ ਬੈਠਾ ਮਰਨ ਵਰਤ ਤੇ, ਬੈਠਾ ਭੁੱਖ ਹੜਤਾਲ ਤੇ, ਤੇ ਆਪਾਂ ਨੂੰ ਕੀ ਲੱਗਿਆ ਹੋਇਆ ਜੀ? ਆਪਾਂ ਮੱਲੋ ਮੱਲੀ ਆਪਾਂ ਪੰਜਾਬ ਦੀ ਗੱਲ ਕਰੀਏ ਨਾ, ਜਿਹੜੇ ਕਿਸਾਨ ਆਪਣੇ ਨਾਲ ਰੋਜ਼ ਬਹਿੰਦੇ ਆ, ਜਿਹਨੇ ਕਿਸਾਨ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਆਪਾਂ ਉਸ ਪੰਜਾਬ ਨੂੰ ਦਵਾਈਏ ਨਾ ਹੱਕ। ਤੇ ਜਿਹੜੇ ਸੈਂਟਰ ਗਵਰਨਮੈਂਟ ਦੇਣ ਨੂੰ ਤਿਆਰ ਆ ਪੰਜਾਬ ਲਈ, ਕਿਉਂਕਿ ਪੰਜਾਬ ਲਈ ਇੱਕ ਅਲੱਗ ਸਤਿਕਾਰ ਆ, ਪੰਜਾਬ ਦੀ ਅਲੱਗ ਅਲੱਗ ਇੱਕ ਪਛਾਣ ਆ, ਪੰਜਾਬ ਦੀ ਅਲੱਗ ਇੱਕ ਜਗ੍ਹਾ ਏ। ਤੇ ਇਸ ਕਰਕੇ ਆਪਾਂ ਜੇ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਲਈ ਐਮਐਸਪੀ ਦੀ ਗੱਲ ਕਰਾਂਗੇ, ਕਿਹੜੇ ਫਸਲਾਂ ਦੇ ਲਈ ਚਾਹੀਦਾ, ਕਿਵੇਂ ਸੁਧਾਰ ਕਰਨਾ ਕਿਸਾਨ ਦਾ, ਉਹ ਗੱਲ ਕਰਾਂਗੇ, ਉਹ ਸਿਰੇ ਵੀ ਲੱਗ ਜੂਗੀ। ਪਰ ਜੇ ਤੁਸੀਂ ਐਮਐਸਪੀ ਦੀ, ਮੈਂ ਅੱਜ ਤੁਹਾਨੂੰ ਇਹ ਗੱਲ ਬੁਰੀ ਲੱਗੇ ਚਾਹੇ ਚੰਗੀ ਲੱਗੇ, ਦੇਸ਼ ਦੇ ਲਈ ਜੇ ਐਮਐਸਪੀ ਦੀ ਗੱਲ ਕਰਾਂਗੇ, ਦੇਸ਼ ਲਈ ਜੇ ਆਪਾਂ ਹਰ ਫਸਲ ਦੀ ਗੱਲ ਕਰਾਂਗੇ, ਉਹ ਗੱਲ ਮੈਨੂੰ ਮੈਂ ਜਿੰਨੀ ਕੁ ਮੇਰੀ ਸੋਚ ਆ, ਮੈਂ ਬਿਲਕੁਲ ਨਾ ਇਹ ਸਰਕਾਰ ਵੱਲੋਂ ਕਹਿ ਰਿਹਾ, ਨਾ ਮੈਂ ਬੀਜੇਪੀ ਵੱਲੋਂ ਕਹਿ ਰਿਹਾ, ਮੈਂ ਸਿਰਫ ਇੱਕ ਕਿਸਾਨ ਪੰਜਾਬੀ ਹੋਣ ਦੇ ਨਾਤੇ ਕਹਿ ਰਿਹਾ, ਇਹ ਗੱਲ ਜਿਹੜੀ ਦੇਸ਼ ਦੇ ਲਈ ਆ, ਉਹ ਜਿਹੜੀ ਸਿਰੇ ਚੜ੍ਹਨੀ, ਸਿਰੇ ਚੜਾਉਣ ਦੀ ਜ਼ਿੰਮੇਵਾਰੀ ਨਾ ਆਪਾਂ ਨੂੰ ਲੈਣੀ ਚਾਹੀਦੀ ਆ, ਨਾ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਨਾ ਇਹ ਗੱਲ ਹੋਣੀ ਆ। ਮੈਂ ਬਾਰ-ਬਾਰ ਇਹ ਕਹਿਣਾ ਵੀ ਪੰਜਾਬ ਦੇ ਕਿਸਾਨ ਲੀਡਰ ਤਕੜੇ ਹੋ ਕੇ ਪੰਜਾਬ ਦੇ ਲਈ ਗੱਲ ਕਰਨ, ਪੰਜਾਬ ਦੇ ਲਈ ਕਿਸਾਨ ਲਈ ਮਰਨ ਜਿਉਣ ਕੁਝ ਵੀ ਕਰਨ, ਪਰ ਪੰਜਾਬ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ। ਹਾਂ, ਨਾਲ ਲੱਗਦਾ ਹਰਿਆਣਾ, ਹਰਿਆਣੇ ਵਾਲੇ ਜੇ ਬੈਠੇ ਆ ਤਾਂ ਉਹਨਾਂ ਦੀ ਗੱਲ ਕਰ ਲਓ, ਪਰ ਹਰਿਆਣੇ ਵਾਲਾ ਉੱਠ ਕੇ ਕੋਈ ਤੁਹਾਡੇ ਬਾਰਡਰ ਖੁਲਾਉਣ ਨਹੀਂ ਆ ਰਿਹਾ, ਕੋਈ ਤੁਹਾਨੂੰ welcome ਕਰਨ ਨਹੀਂ ਆ ਰਿਹਾ। ਆਇਆ ਕੋਈ ਹਰਿਆਣੇ ਵਾਲਾ? ਬੀਜੇਪੀ ਦੀ ਸਰਕਾਰ ਬਣਾਤੀ ਉਹਨਾਂ ਨੇ। ਤੇ ਤੁਸੀਂ ਕਾਹਦੇ ਲਈ, ਤੁਸੀਂ ਕਿਉਂ ਠੇਕਾ ਭਾਰ ਚੱਕਿਆ ਏ? ਤੁਸੀਂ ਠੇਕਾ ਲਓ ਪੰਜਾਬ ਦਾ, ਤੁਸੀਂ ਚੱਕੋ ਭਾਰ ਪੰਜਾਬ ਦਾ, ਤੇ ਜਿਹਦੇ ਨਾਲ ਸਾਰੇ ਆ ਕੇ ਤੁਹਾਡੇ ਨਾਲ ਤੁਹਾਡੇ ਹਾਂ ਦੇ ਵਿੱਚ ਹਾਂ ਨਾਰਾ ਮਾਰਨਗੇ। ਪਰ ਤੁਸੀਂ ਖਾਮ ਆਖੇ ਮੈਂ ਕੌਣ, ਮੈਂ ਖਾਮ। ਇਸ ਕਰਕੇ ਦੂਜਿਆਂ ਨੂੰ, ਉਹ ਤਾਂ ਸਾਰੇ ਬੀਜੇਪੀ ਦੇ ਨਾਲ ਨੇ, ਸਾਰੇ ਬੀਜੇਪੀ ਦੀ ਚੀਫ ਮਿਨਿਸਟਰ ਉਹਨਾਂ ਨੇ ਸੂਬਿਆਂ 'ਚ ਬਣਾਏ ਹੋਏ ਆ। ਆਪਾਂ ਪੰਜਾਬ ਵਾਲੇ ਕਿਸੇ ਪਿੱਛੇ, ਪੰਜਾਬ ਵਾਲੇ ਕਿਸੇ ਪਿੱਛੇ ਆਪਣਾ ਝੱਗਾ ਚੌੜ ਨਾ ਕਰਾਈਏ, ਆਪਾਂ ਆਪਣੀ ਗੱਲ ਕਰੀਏ, ਸ਼ੋਭਦੇ ਵੀ ਆ ਤੇ ਉਹ ਗੱਲ ਤੇ ਹੋਊ ਵੀ, ਜਿੱਤਾਂਗੇ ਵੀ ਉਸ ਗੱਲ 'ਚ। ਧੰਨਵਾਦ।
क्या लगता है कि अब समन्वय बैठाने की कोशिश जिस तरीके से की जा रही है, हल अब हल निकलता हुआ दिखाई देगा?
ਨਹੀਂ ਜੀ, ਹੁਣ ਤਾਂ ਮੀਟਿੰਗ ਰੱਖੀ ਗਈ, ਹੁਣ ਤਾਂ ਚੌਦਾਂ ਫਰਵਰੀ ਦੀ ਆ ਜਿਹੜੀ ਉਹ ਮੀਟਿੰਗ ਰੱਖੀ ਗਈ, ਤੇ ਉਹ ਮੀਟਿੰਗ ਵੀ ਚੰਡੀਗੜ੍ਹ ਰੱਖੀ ਗਈ ਆ। ਤੇ ਪਰ ਮੈਂ ਮੈਂ ਆਪਣੀ ਰਾਏ ਦੇਣੀ ਨਹੀਂ ਚਾਹੀਦੀ, ਕਿਉਂਕਿ ਬਿਨਾਂ ਮੰਗੇ ਤੋਂ ਰਾਏ ਦੇਣਾ ਉਹ ਵੀ ਗਲਤ ਆ। ਪਰ ਸਾਨੂੰ ਗੱਲ ਸਿਰਫ ਆਪਣੀ ਪੰਜਾਬ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਪੰਜਾਬ ਦੀ ਗੱਲ ਕਰਨੀ ਚਾਹੀਦੀ ਆ। ਉਹ ਆਪਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਪੰਜਾਬ ਦੇ ਕਿਸਾਨ ਲਈ ਕਿਹੜੀ ਚੀਜ਼ ਲੈਣੀ ਆ, ਉਹ ਹਿੱਕ ਡਾਹ ਕੇ ਜਿਹੜੀ ਆ ਪੰਜਾਬ ਲਈ ਲਵਾਂਗੇ ਤੇ ਪੰਜਾਬ ਨੂੰ ਮਿਲ।